ਭਵਾਨੀਗੜ੍ਹ ਵਿਖੇ ਸ਼ਿਵ ਮੰਦਿਰ ਚ ਗਣੇਸ਼ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਭਵਾਨੀਗੜ੍ਹ ਬ੍ਰਹਮਚਾਰੀ ਵਿਸ਼ਨ ਦਾਸ ਦੀਪੂ ਵਾਲਾ ਮੰਦਿਰ ਸ਼ਿਵ ਮੰਦਿਰ ਵਿਖੇ ਗਣੇਸ਼ ਵਿਰਾਜਮਾਨ ਸਮਾਗਮ ਧਾਰਮਿਕ ਸ਼ਰਧਾ ਨਾਲ ਤੇ ਆਯੋਜਿਤ ਕੀਤਾ ਗਿਆ। ਇਸ ਮੌਕੇ ਮੁਹੱਲੇ ਦੀਆਂ ਔਰਤਾਂ ਵੱਲੋਂ ਭਜਨ ਕੀਰਤਨ ਕਰਕੇ ਧਾਰਮਿਕ ਮਾਹੌਲ ਬਣਾਇਆ ਗਿਆ। ਸਮਾਗਮ ਦੌਰਾਨ ਜ਼ਿਲ੍ਹਾ ਯੋਜਨਾ ਬੋਰਡ ਦੇ ਚੈਅਰਮੈਨ ਗੁਰਮੇਲ ਸਿੰਘ ਘਰਾਚੋਂ ਮੁੱਖ ਮਹਿਮਾਨ ਵਜੋਂ ਪਹੁੰਚੇ, ਜਿਨ੍ਹਾਂ ਦਾ ਸੰਗਤਾਂ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਅਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹਰਵਿੰਦਰ ਸਿੰਘ ਗੋਲਡੀ ਤੇ ਧੂਰੀ ਤੋਂ ਬੀਜੇਪੀ ਇੰਚਾਰਜ ਰਣਦੀਪ ਦਿਓਲ ਦਾ ਪਹੁੰਚਣ ਤੇ ਵੀ ਸਵਾਗਤ ਕੀਤਾ ਗਿਆ। ਗੁਰਮੇਲ ਸਿੰਘ ਘਰਾਚੋਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਗਣੇਸ਼ ਵਿਰਾਜਮਾਨ ਸਮੇਂ ਸਮਾਗਮ ਸਾਨੂੰ ਭਾਈਚਾਰੇ ਤੇ ਪ੍ਰੇਮ ਨਾਲ ਰਹਿਣ ਦੀ ਸਿੱਖਿਆ ਦਿੰਦੇ ਹਨ। ਉਹਨਾਂ ਕਿਹਾ ਕਿ ਅਸੀਂ ਆਪਸੀ ਏਕਤਾ ਨਾਲ ਧਾਰਮਿਕ ਅਤੇ ਸੱਭਿਆਚਾਰਕ ਪਰੰਪਰਾਵਾਂ ਨੂੰ ਹੋਰ ਮਜ਼ਬੂਤ ਬਣਾ ਸਕਦੇ ਹਾਂ। ਇਸ ਮੌਕੇ ਮੰਦਿਰ ਦੇ ਪ੍ਰਧਾਨ ਰਜਿੰਦਰ ਕੁਮਾਰ, ਮੀਤ ਪ੍ਰਧਾਨ ਹਿਮਾਂਸ਼ੂ ਸਿੰਘ, ਸਰਪ੍ਰਸਤ ਧਨੀ ਰਾਮ ਕਾਂਸਲ, ਸੈਕਟਰੀ ਸੁਰੇਸ਼ ਸਿੰਘ ਜਿੰਦਲ, ਜਨਰਲ ਸਕੱਤਰ ਅਜੇ ਕੁਮਾਰ, ਮੀਤ ਪ੍ਰਧਾਨ ਜਗਦੀਪ ਸਿੰਘ ਤੂਰ, ਕੁਲਦੀਪ ਸਿੰਘ ਘਰਾਚੋਂ, ਸਾਬਕਾ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ, ਗੁਰਮੀਤ ਸਿੰਘ ਭਵਾਨੀਗੜ੍ਹ, ਗੁਰਪ੍ਰੀਤ ਸਿੰਘ ਫੌਜੀ ਆਲੋਅਰਖ, ਜ਼ਿਲ੍ਹਾ ਪ੍ਰਧਾਨ ਵਪਾਰ ਵਿੰਗ ਸੰਗਰੂਰ ਰਾਮ ਗੋਇਲ, ਲਵਲੀ ਕਾਕੜਾ, ਸੋਹਣ ਸਿੰਘ ਆਲੋਅਰਖ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ। ਇਸ ਮੌਕੇ ਧਾਰਮਿਕ ਉਤਸ਼ਾਹ ਨਾਲ ਬੜੇ ਮਨਾਏ ਗਏ ਇਸ ਗਣੇਸ਼ ਉਤਸਵ ਵਿੱਚ ਵੱਡੀ ਸੰਗਤ ਗਿਣਤੀ ਵਿੱਚ ਭਾਗ ਲਿਆ ਤੇ ਭਗਵਾਨ ਗਣੇਸ਼ ਅੱਗੇ ਅਰਦਾਸ ਵੀ ਕੀਤੀ ਗਈ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਅੱਜ ਇੱਥੇ ਆਏਗੇ, ਪ੍ਰੋਗਰਾਮ ਸੀ ਆਪਣਾ, ਪ੍ਰਾਚੀਨ ਅ, ਸ਼ਿਵ ਮੰਦਿਰ ਸੀਗਾ। ਇੱਥੇ ਅ, ਗਣੇਸ਼ ਜੀ ਦੀ ਪਹਿਲਾਂ ਪੂ- ਪੂਜਾ ਕੀਤੀ ਗਈ ਹੈ ਤੇ ਅੱਜ ਸ਼ਾਮ ਨੂੰ ਅ, ਗ- ਗਣੇਸ਼ ਅ, ਵਿਸਰਜਨ ਜੀ ਆ। ਇਸ ਪ੍ਰੋਗਰਾਮ ਤੇ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਕਮੇਟੀ ਵੱਲੋਂ ਅ, ਤੇ ਇੱਥੇ ਅਸੀਂ ਇਨਵਾਈਟ ਸੀਗੇ ਤੇ ਪਰਮਾਤਮਾ ਦਾ ਅ, ਉਹ ਆਸ਼ੀਰਵਾਦ ਲੈਣਾ ਹੈ।
ਕੀ ਮੈਸੇਜ?
ਦੇਖੋ, ਪਰਮਾਤਮਾ ਦਾ ਦੇਖੋ ਅ, ਪਰਮਾਤਮਾ ਦਾ ਤਾਂ ਇੱਕ ਮੈਸੇਜ ਆ ਵੀ ਸਾਰਿਆਂ ਨੂੰ ਬਰਾਬਰ ਸਮਝੋ, ਪਿਆਰ ਹੋਵੇ ਅ, ਆਪਣੇ ਲੋਕਾਂ ਦੇ ਵਿੱਚ, ਇਹੀ ਮੈਸੇਜ ਆ।
ਰਾਕੇਸ਼ ਕੁਮਾਰ ਜੀ।
ਰਾਕੇਸ਼ ਕੁਮਾਰ ਜੀ, ਅੱਜ ਸ਼ਿਵ ਮੰਦਿਰ ਦੇ ਵਿੱਚ ਪ੍ਰੋਗਰਾਮ ਹੈ।
ਅਹ ਬੋਲੋ ਗਣਪਤੀ ਗਣੇਸ਼ ਮਹਾਰਾਜ ਕੀ ਜੈ। ਸੋ ਬੜਾ ਹੀ ਸੁਭਾਗਿਆ ਸਮਾਂ ਸਾਨੂੰ ਪ੍ਰਾਪਤ ਹੋਇਆ ਤੇ ਅਸੀਂ ਸਾਰੀ ਸੰਗਤ ਅੱਜ ਕਿਰਤਾਰਥ ਆ ਕਿ ਗਣਪਤੀ ਗਣੇਸ਼ ਮਹਾਰਾਜ ਜੀ ਸਾਡੇ ਮੰਦਿਰ ਇੱਥੇ ਬ੍ਰਹਮਚਾਰੀ ਸ਼੍ਰੀ ਗੰਗਾ ਬਿਸ਼ਨ ਦਾਸ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਪਹੁੰਚੇ ਨੇ ਤੇ ਉਹਨਾਂ ਦਾ ਆਗਮਨ ਹੋਇਆ। ਅਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬ੍ਰਹਮਚਾਰੀ ਸ਼੍ਰੀ ਗੰਗਾ ਬਿਸ਼ਨ ਦਾਸ ਪ੍ਰਾਚੀਨ ਸ਼ਿਵ ਮੰਦਿਰ ਮਹਿਲਾ ਕਮੇਟੀ ਵੱਲੋਂ ਅਤੇ ਅਹ ਸਾਰਿਆਂ ਵੱਲੋਂ, ਸਾਰੀ ਸੰਗਤ ਵੱਲੋਂ ਗਣਪਤੀ ਜੀ ਨੂੰ ਬੁਲਾਇਆ ਗਿਆ ਤੇ ਉਹਨਾਂ ਦਾ ਧੂਮ-ਧਾਮ ਨਾਲ ਇੱਥੇ ਆਗਮਨ ਹੋਇਆ ਤੇ ਧੂਮ-ਧਾਮ ਨਾਲ ਪ੍ਰੋਗਰਾਮ ਹੋਇਆ ਤੇ ਧੂਮ-ਧਾਮ ਨਾਲ ਉਹਨਾਂ ਦਾ ਕੀਰਤਨ ਹੋਇਆ। ਤੇ ਅੱਜ ਜੋ ਜੀ ਕਿ ਜੋ ਕਿ ਅਸੀਂ ਇੱਕ ਦਿਨ ਪਹਿਲਾਂ ਵਿਸਰਜਨ ਕਰਨਾ ਸੀ, ਉਹ ਬਾਰਿਸ਼ ਕਾਰਨ ਜੋ ਬਹੁਤ ਹੀ ਨੁਕਸਾਨ ਹੋਇਆ, ਉਸ ਬਾਰਿਸ਼ ਕਾਰਨ ਅਹ, ਵਿਸਰਜਨ ਨਹੀਂ ਹੋ ਸਕਿਆ। ਪਰ ਸਮੇਂ ਦਾ ਅਭਾਵ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇੱਕ ਦਿਨ ਬਾਅਦ ਤਾਂ ਉਹ ਵਿਸਰਜਨ ਦਾ ਸਮਾਂ ਰੱਖਿਆ ਗਿਆ ਤੇ ਅਸੀਂ ਬੜੇ ਹੀ ਆਭਾਰੀ ਹਾਂ ਅਹ, ਅਹ, ਸਾਡੇ ਚੀਫ ਗੈਸਟ ਸਾਹਿਬ ਦੇ, ਜਿਨ੍ਹਾਂ ਨੇ ਇੱਥੇ ਆ ਕੇ ਸਾਨੂੰ ਮਾਣ ਦਿੱਤਾ ਤੇ ਗਣਪਤੀ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਤੇ ਅਸੀਂ ਬੇਨਤੀ ਕਰਦੇ ਹਾਂ, ਆਓ, ਅਹ ਵਿਸਰਜਨ ਦੇ ਸਮੇਂ ਹੈ ਤੇ ਆਓ ਸਭ ਰਲ ਮਿਲ ਕੇ ਆਪਾਂ ਬਾਬਾ ਜੀ ਦਾ ਅਹ, ਅਹ, ਵਿਸਰਜਨ ਦਾ ਆਨੰਦ ਉਠਾਈਏ। ਬੋਲੋ ਗਣਪਤੀ ਗਣੇਸ਼ ਮਹਾਰਾਜ ਕੀ ਜੈ।
ਰਾਜਿੰਦਰ ਕੁਮਾਰ ਰਾਜਿੰਦਰ ਕੁਮਾਰ ਸਿੰਗਲਾ ਜੀ।
ਅੱਜ ਦੇ ਗਣੇਸ਼ ਕੀ ਕਹਿਣਾ ਚਾਹੋਗੇ?
ਮੈਨੂੰ ਇਸ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ ਇਸ ਬ੍ਰਹਮਚਾਰੀ ਵਿਸ਼ਨੂਦਾਸ ਮੰਦਿਰ ਜੀ ਦੀ ਨਵੀਂ ਨਿਯੁਕਤੀ ਹੋਈ ਹੈ ਜੀ। ਇਹ ਸੁਭਾਗਿਆ ਪ੍ਰਾਪਤ ਹੋਇਆ ਮੈਨੂੰ। ਅੱਜ ਪਹਿਲਾ ਪ੍ਰੋਗਰਾਮ ਸੀਗਾ ਗਣੇਸ਼ ਜੀ ਦਾ ਉਤਸਵ ਦਾ। ਅੱਜ ਅਸੀਂ ਗਣੇਸ਼ ਵਿਸਰਜਨ ਸਾਰੀ ਸੰਗਤ ਨੂੰ ਨਾਲ ਲੈ ਕੇ ਭਾਖੜਾ ਦੇ ਪਟਿਆਲੇ ਜਾ ਰਹੇ ਹਾਂ ਜੀ। ਅੱਜ ਨਤਮਸਤਕ ਹੋਣ ਲਈ ਸਪੈਸ਼ਲ ਗੁਰਮੇਲ ਸਿੰਘ ਜੀ ਘਰਾਚੋਂ ਤੋਂ ਆਏ ਨੇ ਜੀ। ਉਹਨਾਂ ਨਾਲ ਇੱਕ ਰਣਦੀਪ ਸਿੰਘ ਜੀ ਦਿਓਲ ਜੀ ਆਏ ਨੇ ਸੰਗਰੂਰ ਤੋਂ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਉਹਨਾਂ ਦੀ ਸਾਰੀ ਟੀਮ ਨੂੰ ਵੀ ਜੀ ਆਇਆਂ ਆਖਦੇ ਹਾਂ। ਗੁਰਮੇਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੱਥੇ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਪੂਰੇ ਮੰਦਿਰ ਦੇ ਵਿੱਚ ਪਹੁੰਚੇ ਨੇ। ਬਾਕੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਜੈ ਸ਼੍ਰੀ ਰਾਮ।